ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ, ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ 'ਚੋਂ ਇੱਕ ਤੋਕੜ ਗੱਭਣ, ਇੱਕ ਗੱਭਣ ਤਿਆਰ ਹੈ ਤੇ ਇੱਕ ਸੂਈ ਆ। ਬਾਕੀ ਪਸ਼ੂ ਦੀ ਆਪਣੀ ਇੱਥੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ ਤੇ ਪਾਸ ਕਰਾ ਲੇ। ਜੋ ਵੀ ਅਗਲੇ ਦੇ ਘਰੇ ਵੇਖ ਕੇ ਪਸ਼ੂ ਖੜਿਆ ਕਰੋ ਜੀ।
ਮਾਲਕ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ
ਨਾ ਰੋਬਰਟ ਜੀ, ਪਿੰਡ ਰਾਪੁਰ ਸ਼ੀਲੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਹੀ ਬੋਲਦਾ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ। ਅੱਜ ਹੈਗੀਆਂ ਦੋ ਗਾਵਾਂ ਤੇ ਇੱਕ ਮੱਝ ਹੈ ਨਾ?
ਹਾਂਜੀ ਹਾਂਜੀ।
ਪਹਿਲਾਂ ਮੱਝ ਹੀ ਵਿਖਾ ਦਈਏ ਫਿਰ।
ਮੱਝ ਹੀ ਵਿਖਾ ਦਿਓ ਭਾਜੀ।
ਮੱਝ ਚੰਗੇ ਭਾਰੇ ਪੱਲੇ ਦੀ ਆ, ਤਰ੍ਹਾਂ ਕੱਦ ਕਾਠ ਚੰਗਾ ਹੈ। ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਪਿਛਲੇ ਸੂਏ ਨੇ ਭਾਜੀ ਸੋਲਾਂ ਸਤਾਰਾਂ ਕਿਲੋ ਦੁੱਧ ਕੱਢਿਆ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਡੇਅਰੀ ਚੋਂ ਲਿਆਂਦੀ ਭਾਜੀ। ਹਾਂਜੀ ਹਾਂਜੀ।
ਬਾਕੀ ਚੰਗੇ ਕੱਦ ਵਜਨ ਚ ਆ ਤੇ ਥਾਣੇ ਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਨਾੜਾ ਵੇਖੋ ਖਾਓ,
ਤੋਰੋ ਫਿਰ ਇੱਕ ਵਾਰੀ ਇਹਨੂੰ, ਅਜੇ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਲੈ ਜਾਣਾ ਇਹਨੇ।
ਹਾਂਜੀ ਹਾਂਜੀ। ਪਿਛਲੇ ਸੂਏ ਉਹਨਾਂ ਨੇ ਉਧਰੋਂ ਲਿਆਂਦੀ ਸੀ ਭਾਜੀ ਇਹ।
ਠੀਕ ਆ,
ਹਾਂਜੀ।
ਲੈ ਜਾ।
ਚੰਗੀ ਝੋਟੀ, ਠੰਡੀ ਠੰਡੀ ਬਹੁਤ ਹੈ ਜੀ,
ਬਾਕੀ ਚੰਗੇ ਕੱਦ ਵਜਨ ਚ ਆ।
ਐ ਪਤਲੀ ਚਮੜੀ ਦੀ।
ਇੱਕ ਮਿੰਟ ਰੁਕ, ਲੈ ਜਾ ਵੀਰ ਜੀ।
ਠੀਕ ਹੈ ਜੀ।
ਬਾਕੀ ਇਹ ਆ ਵੀ ਜੇ ਥੱਲਿਓਂ ਤਿਆਰ ਹੋਣੀ ਚੰਗੀ। ਇਹ ਆ ਵੀ ਅਜੇ ਜਿੰਨੇ ਦਿਨਾਂ ਨੂੰ ਸੂਣੀ, ਉੱਥੇ ਜਾ ਕੇ ਫਿਰ ਪਸ਼ੂ ਦਿਲ ਆ ਜਾਂਦਾ ਵਾ ਤੇ ਫਿਰ ਪੂਰਾ ਆਪਣੇ ਦਿਨਾਂ ਤੇ ਆ ਕੇ ਸੂੰਦਾ ਵਾ।
ਦੇਖੋ ਭਾਜੀ, ਹਲੇ ਢਿੱਲਾਂ ਢੁੱਲਾਂ ਪੂਰੀਆਂ ਵਿੱਚ ਹੈਗੀਆਂ ਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਮੁੱਲ ਦੇ ਦਈਏ ਇੱਕ ਵੀਹ ਦੀ, ਪੰਜ ਛੱਡ ਦਈਏ,
ਕਰ ਦੋ ਕੋਈ ਮਾਨਤਾ ਨਾ। ਪੰਜ ਹਜ਼ਾਰ ਛੱਡ ਦਈਏ, ਇੱਕ ਦਸ ਦੀ ਦੇ ਦਈਏ।
ਇੱਕ ਇੱਕ ਲੱਖ ਅੱਠ ਹਜ਼ਾਰ ਦੀ ਪੂਰੀ ਦੇਵਾਂਗੇ।
ਅੱਛਾ, ਇੱਕ ਲੱਖ ਦੇ ਅੱਠ ਹਜ਼ਾਰ।
ਸਾਂਭ ਛੱਡ ਕੇ ਦੇਣੀ ਦਸ ਹਜ਼ਾਰ ਜੀ,
ਹਾਂਜੀ,
ਅੱਛਾ,
ਤਿਆਰ ਕਰਕੇ ਇੱਕ ਵੀਹ ਦੀ, ਪੰਜੀ ਦੀ ਵੀ ਨਹੀਂ ਆ। ਸਾਂਭ ਛੱਡ ਕੇ ਦਸ ਹਜ਼ਾਰ, ਇੱਕ ਲੱਖ ਪੰਜ ਹਜ਼ਾਰ ਪੂਰੇ ਦੀ ਦੇਣੀ ਹੈ ਜੀ, ਇੱਕ ਪੰਜ ਦੀ ਦੇ ਦੇਣੀ ਹੈ।
ਠੀਕ ਹੈ, ਠੀਕ ਹੈ। ਅੱਛਾ, ਪੂਰੇ ਇੱਕ ਪੰਜ ਦੀ ਦੇ ਦੇਣੀ ਹੈ। ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ ਮੱਝ, ਭਾਰੇ ਪੱਲੇ ਦੀ ਉਤਰਾ ਮੱਝ।
ਛੋੜ ਵੀ ਕਰਾਂਗੇ ਖੁੱਲੀ, ਇਹ ਨਹੀਂ ਗੱਲ ਕੋਈ।
ਬਾਕੀ ਕੋਈ ਫੋਨ ਲਾਵੇ, ਬਾਕੀ ਮੌਕੇ ਤੇ ਹੋ ਜਾਊ ਖੁੱਲਾ ਮਾਨਤਨ, ਮਾਨਤਨ ਖੁੱਲਾ ਹੋ ਜਾਊਗਾ।
ਖੁੱਲਾ ਕਾਨ ਮਾਨਤਾਨ ਕਰ ਦਾਂਗੇ।
ਤੇ ਆਹ ਤੋਕੜ ਗੱਭਣ ਜੇਗਾ, ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ ਹਾਂਜੀ। ਸੱਤਾਂ ਮਹੀਨੇ ਚੈੱਕ ਪਾ ਦੇ।
ਸੱਤਾਂ ਮਹੀਨੇ ਚੈੱਕ ਪਾਸ ਤੇ ਦੁੱਧ
ਦੁੱਧ ਇਹਦੇ ਕੋਲ ਪੰਜ ਕਿਲੋ ਕੰਡੇ ਵਾਲਾ ਜੀ।
ਤੋਰੋ ਹਾਂ ਫਿਰ। ਸੱਤਾਂ ਮਹੀਨਿਆਂ ਦੇ ਚੈੱਕ ਪਾਸ ਅਜੇ ਪੰਜ ਕਿਲੋ ਦੁੱਧ ਦਿੰਦੀ ਜੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਕੰਡੇ ਵਾਲਾ ਤਿਆਰ ਜਿਹੜਾ ਭਾਜੀ, ਭਾਵੇਂ ਕੋਈ ਚਾਰ ਡੰਗ ਚੋਲੇ।
ਇਹ ਆ ਵੀ ਚਲੋ ਜੇ ਇਹਨੇ ਥੋੜਾ ਚਿਰ ਟਾਈਮ ਚਾਹ ਪਾਣੀ ਦਾ ਵੀ ਸਾਰੀ ਜਾਣਾ ਵਾ ਤੇ ਗਾਂ ਫੇਰ ਸੂਣ ਵਾਲੀ ਆ। ਲੈ ਜਾਓ। ਤੇ ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਪੂਰੀ ਠੰਡੀ ਬੜੀ ਇਹਦੇ ਕੋਲ।
ਤੇ ਬਾਕੀ ਦੁੱਧ ਵੀ ਸੰਘਣਾ ਇਹਦਾ ਮੱਝਾਂ ਵਰਗਾ। ਕਮੈਂਟ ਕਰਿਓ ਇੱਧਰ ਨੂੰ। ਤੇ ਮੁੱਲ ਫਿਰ ਵੀਰ ਜੀ ਇਹਦਾ
ਦੇ ਦਈਏ ਭਾਜੀ ਪੰਜੀ ਹਜ਼ਾਰ ਦੀ।
ਕਰ ਦਿਓ ਕੋਈ ਛੋਟ ਛਾਟ ਹੋਰ।
ਤਿੰਨ ਹੀ ਛੱਡ ਦਈਏ।
ਅੱਛਾ, ਬਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਉੱਨੀ ਇੱਕੀ ਮੌਕੇ ਤੇ ਹੋ ਜਾਊਗਾ ਮੰਨ।
ਵੀਹ ਹਜ਼ਾਰ ਦੇ ਦਾਂਗੇ।
ਵੀਹ ਹਜ਼ਾਰ ਦੀ ਜੱਸ ਦੇਣੀ ਹੈ ਜੀ।
ਅੱਛਾ, ਪੂਰੇ।
ਯਾਰ ਹੋਰ ਛੋੜ ਦੇ ਦਾਂਗੇ ਭਾਜੀ।
ਅੱਛਾ, ਉੱਨੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਇਹ ਤੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਤੇ ਆ ਜਿਹੜੀ ਗਾਂ?
ਇਹਦੇ ਕੋਲ ਭਾਜੀ ਨੌਂ ਕਿਲੋ ਹੋਊਗਾ ਦੁੱਧ ਕੰਡੇ ਵਾਲਾ ਤਿਆਰ ਜਿਹੜਾ, ਪਰ ਅੱਠ ਕਿਲੋ ਦੀ ਆਪਾਂ ਗਰੰਟੀ ਦੇਵਾਂਗੇ।
ਅੱਛਾ, ਠੀਕ ਹੈ। ਮਗਰ ਵੱਛੀ ਜੇ ਇਹਦੇ?
ਉਹ ਮਗਰ ਵੱਛੀ ਭਾਜੀ ਇਹਦੇ।
ਤੋਰ ਦੋ ਫਿਰ ਇਹਨਾਂ ਨੂੰ। ਤੇ ਆ ਥਣ ਇਹਦੇ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਆਹ ਵੱਛੀ ਆਪਣੀ ਕੋ ਸਮਝਣਾ ਲਾ ਲੈ ਕਿੰਨੇ ਕੁ ਚਿਰ ਦੀ ਆ।
ਜਰਸੀ ਹੈ ਪਿਓਰ ਪੰਜਾਬ ਦੀ।
ਲੈ ਜਾਓ।
ਖਾਣਾ ਹੋਇਆ ਬਹੁਤ ਠੰਡੀ ਠੰਡੀ ਜੋ।
ਠੰਡੀ ਧੀਰੀ ਪੂਰੀ ਆ ਜਿਹੜੀ। ਹਾਂ, ਦੇਖ ਸਕਦੇ ਬਿਲਕੁਲ ਸਾਫ਼ ਚਵਾ ਹੈ ਜਿਹੜਾ ਇਹਦਾ। ਸਾਰੇ ਥਣਾਂ ਦੀ ਇੱਕੋ ਜਿਹੀ ਧਾਰ ਆ। ਠੀਕ
ਹਾਲੀ ਆਈ ਹੈ ਜੀ, ਤਾਂ ਲੱਪਾ ਲਾਇਆ।
ਹੈ ਵੀਰ ਜੀ। ਦੁੱਧ ਅੱਠ ਨੌ ਲੀਟਰ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਦੇ ਦਈਏ ਪੰਜੀ ਹਜ਼ਾਰ ਦੀ ਭਾਜੀ ਵੈੜ।
ਕਰ ਦਿਓ ਕੋਈ ਮਾਨਤਾ ਨਾ।
ਤਿੰਨ ਛੱਡ ਦਈਏ।
ਪੂਰੇ ਵੀਹ ਦੀ ਦੇ ਦਈਏ ਵੀ।
ਇਹ ਵੀ ਦੇ ਦਾਂਗੇ।
ਠੀਕ ਹੈ।
ਛੋੜ ਹੋਣੀ ਜੀ ਇੱਥੋਂ ਤੇ ਸਾਹ ਵਾਲੇ ਘਰ ਲੈ ਕੇ ਦੁੱਧ ਦਸ ਹਜ਼ਾਰ ਕਿਲੋ ਕਰ ਦੂਗੀ ਜਿਹੜੀ ਗੱਲ ਹੈ।
ਅੱਛਾ, ਠੀਕ ਹੈ ਜੀ।
ਇਹ ਵੇਖੋ ਲੱਪਾ ਲੱਪਾ ਲੱਗਾ, ਬਰੀਡ ਬੜੀ ਆ।
ਤੇ ਆਹ ਵੱਛੀ ਇਹਦੇ ਮਗਰ। ਤੇ ਬਾਕੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਤੇ ਵੇਖ ਚਾ ਕੇ।
ਇਹ ਵੀ ਭਾਜੀ ਜੱਸ ਨੂੰ ਉੱਨੀ ਹਜ਼ਾਰ ਦੇ ਦਾਂਗੇ।
ਅੱਛਾ, ਇਹ ਵੀ ਇੰਨੇ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਇਹ ਚੋਂ ਥੋੜਾ ਬਹੁਤਾ ਮਾਨਦਾਨ ਦੋ ਸੌ ਹਜ਼ਾਰ ਕਰ ਦਾਂਗੇ।
ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਇੱਥੇ ਵੀ ਵੇਖ ਚਾ ਕੇ ਖੜੋ।